ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਕੋਈ ਜ਼ਿਆਦਾ ਜਿਹੜੇ ਵਧੀਆ ਨਹੀਂ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਇਹ ਬਾਰਿਸ਼ ਕਾਫੀ ਇਹ ਲੰਮੇ ਸਮੇਂ ਤੱਕ ਹੁੰਦੀ ਰਹੀ ਆ। ਸੋ ਬਾਰਿਸ਼ ਦੇ ਨਾਲ ਇਹ ਘਰ ਵੀ ਜਿਹੜੇ ਨੁਕਸਾਨਦਾਇਕ ਹੋ ਗਏ ਨੇ, ਕੱਚੇ ਕਮਰੇ ਨੇ, ਗਾਰੇ ਦੀ ਚਣਾਈ ਆ। ਸੋ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਉਹ ਹੈਂਡੀਕੈਪ ਨੇ, ਕੋਈ ਜ਼ਿਆਦਾ ਜਿਹੜਾ ਬਾਹਰ ਅੰਦਰ ਦਾ ਭਾਰਾ ਅੰਦਰ ਕੰਮ ਵੀ ਨਹੀਂ ਜਿਹੜਾ ਨਹੀਂ ਕਰ ਸਕਦੇ। ਸੋ ਕਮਰੇ ਵੀ ਜਿਹੜੇ ਨੇ, ਉੱਤੋਂ ਜਿਹੜੀਆਂ ਛੱਤਾਂ ਵੀ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਜਿਹੜੀਆਂ ਡਿੱਗਣ ਡੀਆਂ ਨੇ। ਜਿੱਥੇ ਜਿੱਥੋਂ ਦੀ ਵੀ ਬਰਸਾਤ ਜਿਹੜੀ ਆ, ਪਾਣੀ ਜਿਹੜਾ ਆਪਣਾ ਵਹਾ ਲੈ ਜਾਂਦਾ ਵਾ। ਸੋ ਟਾਇਲਾਂ ਵੀ ਜਿਹੜੀਆਂ ਡਿੱਗ ਜਾਂਦੀਆਂ ਨੇ। ਪਰਿਵਾਰਕ ਮੈਂਬਰਾਂ ਨੇ ਸੋ ਛੱਤ ਨੂੰ ਜਿਹੜਾ ਵਾ ਕੁਝ ਟਾਈਮ ਲਈ ਬਣਾਏ ਰੱਖਣ ਲਈ ਉੱਤੇ ਜਿਹੜੀ ਤਰਪਾਲ ਦੇ ਨਾਲ ਕੱਜ ਦਿੱਤਾ ਹੈ। ਸੋ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਜਿਹੜੀਆਂ ਇੱਕ ਘਰ ਦੀਆਂ ਜਿਹੜੀਆਂ ਨਾਜ਼ੁਕ ਸਥਿਤੀ ਦੀ ਜਿਹੜੀਆਂ ਵੇਖ ਰਹੇ ਹੋ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ?
ਸੋਨੂ ਜੀ।
ਕਾਹਦਾ ਭਾਜੀ ਕੰਮ ਕਰਦੇ?
ਕੰਮ ਮੈਂ ਪਹਿਲਾਂ ਕਰਦਾ ਸੀਗਾ ਕਟਿੰਗ ਦਾ, ਦੁਕਾਨ ਰਾਏ ਚੱਕ ਸੀਗੀ ਤੇ ਹੁਣ ਤੇ ਦੁਕਾਨ ਜਿਹੜੀ ਉਹ ਬੰਦ ਹੋ ਗਈ ਨੂੰ ਘੱਟੋ ਘੱਟ 6-7 ਸਾਲ ਹੋ ਗਏ ਨੇ। ਪਹਿਲਾਂ ਮੁੰਡੇ ਮੰਡੇ ਰੱਖੇ ਸੀ ਨਾਲ, ਥੋੜ੍ਹੇ ਬਹੁਤੇ ਕਰੀ ਜਾਈਦਾ ਸੀ, ਨਾਲ ਛੱਡ ਆਉਂਦੇ ਰਹੇ ਉਦੋਂ ਲੱਤਾਂ ਚੱਲਦੀਆਂ ਸੀ। ਬਾਅਦ 'ਚ ਹੁਣ ਬਾਹਾਂ ਵੀ ਰੁਕ ਗਈਆਂ ਨੇ ਤੇ ਦੁਕਾਨ ਬੰਦ ਹੋ ਗਈ ਹੈ।
ਕਦੋਂ ਤੋਂ ਜਿਹੜਾ ਸ਼ੁਰੂ ਤੋਂ ਹੈਂਡੀਕੈਪ ਹੀ ਜਾਂ?
ਨਹੀਂ ਜੀ ਨਹੀਂ, ਇਹ ਕੋਈ 13-14 ਸਾਲ ਦੇ ਲਾਗੇ ਹੋਈ ਚੱਲੇ ਨੇ। ਇੱਕ ਐਕਸੀਡੈਂਟ ਹੋਇਆ ਸੀ, ਉਹਦੇ ਨਾਲ ਹੌਲੀ ਹੌਲੀ ਪਹਿਲਾਂ ਲੱਤਾਂ ਰੁਕੀਆਂ, ਫਿਰ ਬਾਹਾਂ ਰੁਕ ਗਈਆਂ ਤੇ 6-7 ਲੱਖ ਰੁਪਈਆ ਜਿਹੜਾ ਸੀ ਉੱਥੋਂ ਇਕੱਠੇ ਕੁੱਠੇ ਕਰਕੇ ਲਾਉਂਦੇ ਰਹੇ ਹਾਂ ਤੇ ਕੋਈ ਨਹੀਂ ਗੱਲਬਾਤ ਬਣੀ, ਡਾਕਟਰਾਂ ਨੂੰ ਕੋਈ ਸਮਝ ਹੀ ਨਹੀਂ ਆਈ।
ਮਤਲਬ ਪਹਿਲੇ ਜਿਹੜਾ ਕੰਮ ਮਤਲਬ ਵਧੀਆ ਚੱਲਦਾ ਸੀ, ਚੱਲਦਾ?
ਹਾਂਜੀ, ਪਹਿਲਾਂ ਠੀਕ ਹੀ ਆ।
ਮਤਲਬ ਦੁਕਾਨ ਕਿਰਾਏ ਤੇ ਕਿ ਜਾਂ ਆਪਣੀ?
ਦੁਕਾਨ ਤੇ ਕਿਰਾਏ ਤੇ ਹੀ, ਚਲੋ ਕਿਰਾਇਆ ਕਰੂਆ ਦੇ ਕੇ ਵੀ ਰੁਪਈਆ 200-400 ਜਿਹੜਾ ਰੋਜ਼ ਦਾ ਲੈ ਹੀ ਆਈਦਾ ਤੇ ਮੇਰਾ ਦੁਕਾਨ ਵਾਲਾ ਵੀ ਜਿਹੜਾ ਬੰਦ ਹੋ ਗਿਆ।
ਹੁਣ ਮਤਲਬ ਕਾਹਦਾ ਕੰਮ ਕਰਦੇ?
ਹੁਣ ਆਹ ਬੀਬੀਆਂ ਵਾਲੇ ਸੂਟ ਥੋੜ੍ਹੇ ਜਿਹੇ ਲਿਆਈ ਦੇ ਸੀ ਤੇ ਉਹ 200-250, 300 ਦਾ ਸੂਟ ਆ। ਇੱਕ ਥਾਂ ਹੀ ਜਾ ਕੇ ਪਿੰਡ 'ਚ ਤੇ ਮੰਜੀ ਲੈ ਲਈਦੀ ਕਿਸੇ ਕੋਲੋਂ, ਕੁਰਸੀ ਲੈ ਕੇ ਉੱਥੇ ਬਹਿ ਜਾਈਦਾ ਸੀ ਤੇ ਕਈ ਵਾਰੀ ਇੱਕ ਦੋ ਸੂਟ ਜਾਂ ਦੋ ਤਿੰਨ ਵਿਕ ਜਾਂਦੇ ਸੀ ਤੇ ਉਹ ਵੀ ਸਾਨੂੰ 100 ਰੁਪਈਆ ਦੇ ਕੇ ਤੇ ਬਾਕੀ ਕਹਿਣਾ ਵੀ ਹਫ਼ਤੇ ਬਾਅਦ ਕਿਸ਼ਤਾਂ ਵਾਂਗੂ ਲੈ ਕੇ, ਤੇ ਉਹ ਮੁੜ ਕੇ ਕਿੰਨਾ ਕਿੰਨਾ ਚਿਰ ਹੀ ਪੈਸੇ ਦਿੰਦੇ ਨਹੀਂ ਆ ਤੇ ਇੱਦਾਂ ਹੀ ਸਾਡੀ ਰਾਸ ਰੂਸ ਵੀ ਜਿਹੜੀ ਉਹ ਮੁੱਕ ਜਾਣੀ ਤੇ ਹੁਣ ਤੇ ਫਰੀ ਆ, ਇੱਦਾਂ ਹੀ ਵਿਹਲੇ ਹੀ।
ਮਤਲਬ ਇਹ ਗਰਮੀ ਵਾਲੇ ਸੂਟ ਹੀ?
ਹਾਂਜੀ ਹਾਂਜੀ, ਗਰਮੀ ਵਾਲੇ।
ਗਾਂਹ ਤੋਂ ਮਤਲਬ ਹੁਣ ਜਿਵੇਂ ਮਤਲਬ ਫੇਰੇ ਵਾਲੇ ਜਿਹੜੇ ਫਿਰ ਫੁਰ ਕੇ ਜਾਂ ਪਿੰਡਾਂ ਦੇ ਵਿੱਚ ਜਾਂ ਚੱਲਦੇ ਨੇ, ਐਡੀ ਵੱਡੀ ਵੱਡੀ ਮੌਲ ਜਾਂ ਹੱਟ ਜਾਂ ਬਣੇ ਨੇ, ਕਿਵੇਂ ਮਤਲਬ ਤੁਹਾਡੀ ਸੇਲ ਦੇ ਵਿੱਚ ਕਿਵੇਂ ਫਰਕ ਪੈਂਦਾ?
ਸਾਡੀ ਸੇਲ 'ਚ ਫਿਰ ਅਸੀਂ ਹੁਣ ਇੱਕੋ ਥਾਂ ਜਾ ਕੇ ਪਿੰਡ ਦੇ ਬਾਹਰ ਬਾਹਰ ਕਿਸੇ ਨੁੱਕਰ 'ਚ ਹੀ ਬਹਿਣਾ, ਕੋਈ ਵਿਹਲੀ ਜਗ੍ਹਾ ਵੇਖ ਕੇ ਜਾਂ ਖੁੱਲ੍ਹੀ ਜਗ੍ਹਾ 'ਤੇ ਜਿੱਥੇ ਜਾ ਕੇ ਮੈਨੂੰ ਚੁੱਕ ਕੇ ਲਾਹ ਲੈਣਾ। ਨਾ ਤਾਂ ਅਸੀਂ ਪਿੰਡ 'ਚ ਵੜ ਸਕਦੇ ਹਾਂ, ਨਾ ਗਲੀਆਂ 'ਚ ਜਾ ਸਕਦੇ ਹਾਂ। ਇੱਕੋ ਥਾਂ ਇੰਨੇ ਕੁ ਵਿਕਣੇ ਇੱਕ ਦੋ ਹੀ। ਤੇ ਹੁਣ ਉੱਧਰੋਂ ਮੌਸਮ ਵੀ ਚੇਂਜ ਹੋ ਗਿਆ, ਅਗਲੀ ਸਾਡੇ ਕੋਲ ਰਾਸ ਰੂਸ ਵੀ ਸਾਰੀ ਮੁੱਕ ਗਈ ਹੈ ਤੇ ਹੁਣ ਤਾਂ ਇੱਦਾਂ ਰੱਬ ਆਸਰੇ ਬੈਠੇ ਹਾਂ।
ਕੌਣ ਕੌਣ ਪਰਿਵਾਰ ਦੇ ਵਿੱਚ?
ਤਿੰਨ ਬੱਚੇ ਨੇ ਸਾਡੇ, ਮੈਂ ਤੇ ਮੇਰੀ ਵਾਈਫ ਹੀ ਆ।
ਬੱਚੇ ਛੋਟੇ ਹੀ ਹੋਣ?
ਹਾਂਜੀ, ਛੋਟੇ ਹੀ ਆ।
ਪੜ੍ਹਦੇ ਬੱਚੇ?
ਹਾਂਜੀ, ਪੜ੍ਹਦੇ ਆ।
ਕਿਵੇਂ ਫਿਰ ਮਤਲਬ ਜਿਹੜਾ ਹੁਣ ਤੇ ਜਿਹੜੇ ਮਤਲਬ ਬਿਲਕੁਲ ਜਿਹੜੀ ਆ ਰਾਸ ਜਿਵੇਂ ਕੰਮ ਜਿਹੜਾ ਮਤਲਬ ਹੜ੍ਹਾਂ ਦੇ ਪ੍ਰਭਾਵਿਤ ਹੋ ਗਿਆ, ਕਿਵੇਂ ਮਤਲਬ ਸਰਕਲ ਫਿਰ ਟੱਪ ਜਾਂਦਾ?
ਸਰਕਲ ਇੱਦਾਂ ਹੀ ਆ, ਇੱਕ ਦੋ ਵੀਰ ਭਰਾ ਜਿਹੜੇ ਰਾਏ ਚੱਕ ਦੁਕਾਨ ਦੇ ਵਿਹੜੇ ਦੇ ਵਾਕਬੀ, ਉਹ ਕੋਈ 200, 400, 500 ਬਾਹਰੋਂ ਉਹਨਾਂ ਕੋਲ ਮੈਸੇਜ ਮੂਸੇਜ ਕਰਕੇ ਪਵਾ ਲਈਦੇ ਨੇ ਮਹੀਨੇ ਦੇ ਮਹੀਨੇ ਥੋੜ੍ਹੇ ਬਹੁਤੇ। ਅਤੇ ਕੁਝ 1500 ਰੁਪਈਆ ਪੈਨਸ਼ਨ ਮੇਰੀ ਇਕੱਲੇ ਦੀ ਲੱਗੀ ਹੈ, ਜਦੋਂ ਕਿ 100% ਹੈਂਡੀਕੈਪ ਦੀ ਹੋਰ ਵੀ ਇੱਕ ਦੋ ਜੀਆਂ ਦੀ ਲੱਗ ਸਕਦੀ ਸੀ। ਅਤੇ ਨਾ ਤਾਂ ਕਿਸੇ ਸਰਪੰਚ ਨੇ ਕੋਈ ਕਾਰਵਾਈ ਕੀਤੀ ਹੈ ਵੀ ਹੋਰ ਕੋਈ ਲੱਗ ਸਕੇ।
ਕੀ ਕੀ ਗੱਲ ਜਿਹੜੀ ਨੌਬਤ ਆ ਗਈ ਵੀ ਬਾਹਰ ਚੁੱਲ੍ਹਾ ਜਿਹੜਾ ਪਕਾਉਣਾ ਪਿਆ?
ਚੁੱਲ੍ਹਾ ਫਿਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਘਰ ਦੀ ਕੰਡੀਸ਼ਨ ਇੱਦਾਂ ਹੈ, ਕੋਈ ਕਮਾਈ ਦਾ ਸਾਧਨ ਨਹੀਂ ਹੈ। ਸਿਲੰਡਰ ਤਾਂ ਚਲੋ ਕਿਸੇ ਨੇ ਲੈ ਕੇ ਦੇ ਦਿੱਤਾ ਸੀ, ਹੁਣ ਭਰਾਉਣ ਜੋਗਾ ਵੀ ਤੁਹਾਨੂੰ ਪਤਾ 900 ਰੁਪਈਏ ਚਾਹੀਦਾ, ਅਤੇ 900 ਰੁਪਈਆ ਤਾਂ ਸਾਡੇ ਕੋਲ ਨਿਕਲਣਾ ਕੋਈ ਐਵੇਂ ਮਾਮੂਲੀ ਗੱਲ ਥੋੜ੍ਹੀ ਹੈ।
ਕਿੰਨਾ ਚਿਰ ਹੋ ਗਿਆ ਸਿਲੰਡਰ ਮੁੱਕੇ?
ਕਿੰਨਾ ਟਾਈਮ ਹੀ ਹੋ ਗਿਆ, ਮੇਰੇ ਹਿਸਾਬ ਨਾਲ ਮਹੀਨਾ ਡੇਢ ਮਹੀਨੇ ਦੇ ਲਾਗੇ ਚਾਗੇ ਹੋ ਚੱਲਿਆ ਹੋਣਾ।
ਮਤਲਬ ਇੱਥੇ ਤੁਸੀਂ ਲੰਮੇ ਪਏ ਜੋ ਉੱਤੇ ਇੱਟਾਂ ਡਿੱਗੀਆਂ ਨੇ, ਕਿਵੇਂ ਮਤਲਬ ਲੱਗਦਾ ਨਹੀਂ ਰਿਸਕ ਬਹੁਤ ਵੱਡਾ ਚੁੱਕਣ ਦੇ?
ਵੇਖੋ ਜੀ, ਰਿਸਕ ਤੇ ਹੈ, ਹੁਣ ਇਹ ਤੋਂ ਅਗਾੜੀ ਜਗ੍ਹਾ ਹੋਰ ਸਾਡੇ ਕੋਲ ਕੋਈ ਹੈ ਨਹੀਂ, ਹੋਰ ਅਸੀਂ ਜਾਈਏ ਵੀ ਕਿੱਥੇ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਫੇਰ ਇੱਟਾਂ ਜਿਹੜੀਆਂ ਦਿਖਾ ਦਿੱਤੀ ਜਾਣ। ਵੇਖੋ ਉੱਤੇ ਵੀ ਇੱਟਾਂ ਜਿੱਥੇ ਥੱਲੇ ਸੌਂ ਰਹੇ ਨੇ, ਉੱਤੇ ਇੱਟਾਂ ਜਿਹੜੀਆਂ ਨੇ ਬਿਲਕੁਲ ਡਿੱਗਣ ਡੀਆਂ, ਇੱਕ ਇੱਕ ਕਰਕੇ ਜਿਹੜੀ ਡਿੱਗ ਜਿੱਥੇ ਜਿੱਥੇ ਦੀ ਪਾਣੀ ਦਾ ਜਿਹੜਾ ਪ੍ਰਭਾਵ ਪੈਂਦਾ ਵਾ। ਚਲੋ ਪਰਿਵਾਰਕ ਮੈਂਬਰ ਨੇ ਤਰਪਾਲ ਤਾਂ ਉੱਤੇ ਜ਼ਰੂਰ ਪਾਈ ਹੈ, ਹੈਂਡੀਕੈਪ ਜਿਹੜੇ ਮਤਲਬ ਹੈਗੇ ਨੇ ਘਰ ਦੇ ਮੁਖੀ ਉੱਤੇ ਜਿਹੜੀ ਇੰਨੀ ਦੇਖ ਰੇਖ ਨਹੀਂ ਕਰ ਸਕਦੇ, ਤੇ ਕਿਵੇਂ ਮਤਲਬ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਾ ਜੀ ਨਾ, ਕਿਸੇ ਨੇ ਨਹੀਂ ਕੀਤੀ।
ਇਹ ਮਤਲਬ ਇੰਨੀਆਂ NRI ਵੀਰ ਨੇ, ਇੰਨੀਆਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮਤਲਬ ਇੱਧਰ ਲੋੜਵੰਦ ਪਰਿਵਾਰ ਹੈ, ਕੱਚੇ ਕਮਰੇ ਤੱਕ ਪਹੁੰਚ ਕਰਦੀ, ਤੁਹਾਡੇ ਘਰ ਕੋਈ?
NRI ਤਾਂ ਸਾਡੇ ਕੋਲ ਕੋਈ ਹੈ ਨਹੀਂ। NGO ਦਾ ਕੰਮ ਕਰਨ ਵਾਲੇ ਜਿਹੜੇ ਦੋ ਤਿੰਨ ਜਣੇ ਉਹ ਆਏ ਸੀ, ਅਤੇ ਉਹਨਾਂ ਦੀ ਵੀ ਕੰਮ ਤੇ ਉਹਨਾਂ ਦਾ ਤੁਹਾਨੂੰ ਦੱਸਾਂ ਮੈਂ ਕੀ ਦੱਸਣ ਨੂੰ ਜੀਅ ਵੀ ਨਹੀਂ ਕਰਦਾ। ਇੱਕ ਇੱਕ ਵਾਰੀ ਸਾਨੂੰ ਸੌਦਾ ਦੇ ਕੇ ਅਤੇ ਸਾਡੇ ਡਾਕੂਮੈਂਟ ਲੈ ਕੇ ਅਤੇ ਉਹਨਾਂ ਨੇ ਵਾਇਰਲ ਕਰ ਦੇਣੇ ਹੁੰਦੇ ਨੇ। ਉਹਨਾਂ ਨੂੰ NRI ਉਹਨਾਂ ਨੂੰ ਪੈਸੇ ਪਾਈ ਜਾਂਦੇ ਨੇ ਅਤੇ ਉਹ ਸਾਡੇ ਡਾਕੂਮੈਂਟਾਂ 'ਤੇ ਆਪਣਾ ਬਿਜ਼ਨਸ ਚਲਾ ਕੇ ਬੈਠੇ ਨੇ।
ਕਿਹੜਾ ਕਿਹੜਾ ਡਾਕੂਮੈਂਟ ਪਾਇਆ?
ਮੇਰੇ ਕੋਲ 100% ਹੈਂਡੀਕੈਪ ਦਾ ਸਰਟੀਫਿਕੇਟ ਆ, ਕੁਝ ਘਰ ਦੀਆਂ ਵੀਡੀਓ ਬਣਾ ਕੇ ਉਹਨਾਂ ਲੈ ਜਾਣੀਆਂ ਅਤੇ ਇਸ ਤਰ੍ਹਾਂ ਹੀ ਕਰਕੇ ਅਤੇ ਵਾਇਰਲ ਕਰ ਲੈਣੀ ਹੈ। ਇੱਕ ਵਾਰੀ ਸੌਦਾ ਦੇ ਜਾਣਾ, ਮੁੜ ਕੇ ਕੋਈ ਮੁੜਦਾ ਹੀ ਨਹੀਂ।
ਕਿੰਨੇ ਦਾ ਸੌਦਾ ਹੋਊ?
ਸੌਦਾ ਵੱਧ ਤੋਂ ਵੱਧ 700 ਤੋਂ 1000 ਕੁ ਦੇ ਵਿੱਚ ਵਿੱਚ ਹੋਏਗਾ।
700 ਹਜ਼ਾਰ ਦੇ। ਕੀ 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 ਸੌਦੇ ਵਿੱਚ?
ਹਾਂਜੀ। ਸੌਦਾ ਇੱਕ ਅੱਧੀ ਬੋਤਲ ਦੇਸੀ ਤੇਲ ਦੀ ਹੋਏਗੀ, 2 ਕਿਲੋ ਖੰਡ, 2 ਕਿਲੋ ਚੌਲ ਹੋਣੇ ਆ, ਅੱਧਾ ਅੱਧਾ ਕਿਲੋ ਕੋਈ ਦਾਲਾਂ ਹੋਣਗੀਆਂ, ਕੋਈ ਥੋੜ੍ਹਾ ਬਹੁਤਾ ਮਸਾਲਾ ਮਸੂਲਾ।
ਮਤਲਬ ਕੀ ਲੱਗਦਾ ਨਹੀਂ ਕਿ ਇੱਕ ਫਰੋਡ ਕੀਤਾ ਜਾਣ ਡਿਆ, ਇੱਕ ਹੈਂਡੀਕੈਪ ਨੂੰ ਬਖਸ਼ਿਆ ਜਾਣ ਡਿਆ?
ਬਿਲਕੁਲ ਬਿਲਕੁਲ।
ਭਾਵਨਾ ਨਾਲ ਖੇਡਿਆ ਜਾਣਾ, 200-400 ਰੁਪਏ ਦਾ ਸੌਦਾ ਪਾ ਕੇ ਆਪਾਂ ਕਿਸੇ ਦੇ ਘਰ ਨਾਲ ਪਰਸਨਲ ਜਿਹੜੀ ਵੀਡੀਓ ਲੈ ਲੈਂਦੇ ਹਾਂ ਕੱਚੇ ਕੋਠੇ ਦੇ, ਉਹਦਾ ਫੀਲ ਲੈ ਕੇ ਤਾਂ ਆਪਾਂ ਆਪਣੇ ਚੰਦ ਵਿਊ ਨੂੰ ਜਾਂ ਆਪਾਂ ਮਤਲਬ ਚੈਨਲ ਦੀ ਜਿਹੜੀ ਇਨਕਮ ਨੂੰ ਜਾਂ ਇਹਨਾਂ ਦੇ ਵੀਰਾਂ ਦੇ ਜਿਹੜੀ ਇਹ ਮਦਦ ਪਾਉਣ ਵਾਸਤੇ ਇਹ ਮਤਲਬ ਇੱਕ ਘਿਲਾਉਣਾ ਜਿਹੜਾ ਕੰਮ ਕਰਦੇ।
ਬਿਲਕੁਲ ਬਿਲਕੁਲ। NRI ਤੇ ਜਿਹੜੇ ਪਾ ਦਿੰਦੇ ਨੇ ਅਤੇ NGO ਵਾਲੇ ਜਿਹੜੇ ਇੱਕ ਵਾਰੀ ਸੌਦਾ ਦੇ ਕੇ ਅਤੇ ਆਪਣੇ ਉਹਨਾਂ ਨੇ ਬੜੇ ਬੜੇ ਬਿਜ਼ਨਸ ਜਿਹੜੇ ਸਾਈਡਾਂ 'ਤੇ ਵੱਖਰੇ ਖੋਲ੍ਹ ਲਏ ਨੇ ਲੋਕਾਂ ਦੀਆਂ, ਸਾਡੇ ਵਰਗੀਆਂ ਗਰੀਬਾਂ ਦੀ ਕਮਾਈ ਜਿਹੜੀ ਇਸ ਤਰ੍ਹਾਂ ਹੀ ਖਾਈ ਜਾਂਦੇ ਨੇ।
ਮਤਲਬ ਤੁਹਾਡੀਆਂ ਵੀਡੀਓ ਪਾ ਕੇ ਤੇ ਉਹਨਾਂ ਦਾ ਆਪਣੇ ਜਿਹੜੇ ਪਰਸਨਲ ਬਿਜ਼ਨਸ ਜਿਹੜੇ ਖੋਲ੍ਹੇ ਨੇ, ਵੱਡੀਆਂ ਮਤਲਬ ਗੱਡੀਆਂ ਦੇ ਵਿੱਚ ਤੇ ਵੱਡੇ ਜਿਹੜੇ ਆਪਣੇ ਮਤਲਬ ਸ਼ੋਰੂਮ ਖੋਲ੍ਹੇ ਨੇ।
ਹਾਂਜੀ ਹਾਂਜੀ।
ਮਤਲਬ ਫੀਲ ਤੁਹਾਡਾ ਖਿਲਵਾੜ ਤੁਹਾਡੇ ਨਾਲ ਖੇਡਦੇ।
ਬਿਲਕੁਲ ਜੀ।
ਕੀ ਕੀ ਕਹਿਣਾ ਚਾਹੁੰਦੇ ਵੀ ਇੱਦਾਂ ਦੀ ਵੀਡੀਓ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਆਉਂਦੇ ਨਹੀਂ ਪਾਉਣੀਆਂ ਚਾਹੀਦੀਆਂ?
ਚਲੋ ਕੋਈ ਸਾਰੇ ਬੰਦੇ ਇੱਦਾਂ ਦੇ ਵੀ ਨਹੀਂ ਹੈਗੇ, ਵਿੱਚ ਚੰਗੇ ਵੀ ਹੈਗੇ ਨੇ। ਵੀਡੀਓ ਦੇ ਨਾਲ ਕਈਆਂ ਤੱਕ ਕਈ ਚੰਗੇ ਵਧੀਆ ਬੰਦੇ ਵੀ ਪਹੁੰਚ ਜਾਂਦੇ, ਪਰ ਸਾਡੇ ਤੱਕ ਕੋਈ ਉਹੋ ਜਿਹਾ ਵੀ ਨਹੀਂ ਅਜੇ ਤੱਕ ਪਹੁੰਚਿਆ।
ਮਤਲਬ ਮਾੜੇ ਤਾਂ ਪਹੁੰਚੇ ਨੇ।
ਹਾਂਜੀ ਹਾਂਜੀ।
ਚੰਗਾ ਨਹੀਂ ਪਹੁੰਚਿਆ, ਮਾੜੇ ਤਾਂ ਪਹੁੰਚੇ।
ਹਾਂਜੀ, ਮਾੜੇ ਹੀ ਪਹੁੰਚੇ ਨੇ, ਆਪ ਖਾਣ ਵਾਲੇ ਪਹੁੰਚੇ ਨੇ। ਇੱਕ ਵਾਰੀ ਸਾਨੂੰ ਖਵਾਲ ਗਏ ਨੇ ਤੇ ਬਾਕੀ ਹੁਣ ਉਹਨਾਂ ਨੇ ਆਪ ਖਾਣਾ।
ਮਤਲਬ 5-7 ਰੁਪਏ ਦਾ ਰਾਸ਼ਨ ਤੁਹਾਨੂੰ ਪਾ ਗਏ?
ਹਾਂਜੀ ਹਾਂਜੀ।
ਮਤਲਬ ਬਾਅਦ ਚ ਨਹੀਂ ਉਹਨਾਂ ਕਦੀ ਅਪਰੋਚ ਕੀਤੀ ਜਾਂ ਤੁਸੀਂ ਕੀਤੀ ਹੋਵੇ?
ਅਸੀਂ ਉਹਨਾਂ ਨੂੰ ਬੜੀ ਵਾਰੀ ਫੋਨ ਲਾ ਲਾ ਕੇ ਵੇਖੇ ਨੇ, ਉਹ ਮੁੜ ਕੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਣਾ। ਦੋ ਚਾਰ ਵਾਰੀ ਲੱਗਣਾ ਵਾ, ਮੁੜ ਕੇ ਖੁਸ਼ੀ ਪਏ ਤੇ ਉਹਨਾਂ ਨੇ ਬਲੋਕ ਕਰ ਛੱਡਦੇ ਨੇ ਸਾਡੇ ਵਰਗਿਆਂ ਨੂੰ।
ਮਤਲਬ ਦੋ ਚਾਰ ਵਾਰੀ ਤੁਹਾਡਾ ਨੰਬਰ ਸੇਵ ਕਰਕੇ ਬਾਅਦ ਬਲੌਕ ਲਿਸਟ 'ਚ ਪਾ ਮਤਲਬ ਇੱਕ ਦੋ ਵਾਰੀ ਗੱਲ ਕੀਤੀ, ਜਦੋਂ ਗੱਲ ਕੀਤੀ ਚੱਕਿਆ ਤਾਂ ਕੀ ਆਂਦੇ, ਕੀ ਜਵਾਬ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਸ ਪਹੁੰਚਣ ਲੱਗੇ ਆ ਤੁਹਾਡੇ ਕੋਲ, ਤੁਸੀਂ ਇੰਤਜ਼ਾਰ ਕਰੋ, ਆਏ ਲਓ ਇੱਕ ਅੱਧੇ ਹਫ਼ਤੇ ਦੇ ਵਿੱਚ, ਇੱਕ ਦੋ ਦਿਨ 'ਚ ਆਏ ਨੇ। ਉਹ ਪਤਾ ਨਹੀਂ ਨਾ ਇੱਕ ਦੋ ਦਿਨ ਆਇਆ ਤੇ ਨਾ ਹਫ਼ਤਾ ਆਇਆ।
ਉਹ ਪਹੁੰਚ ਗਏ?
ਨਾ ਜੀ ਨਾ।
ਤੁਹਾਡੀ ਕਿਤੇ ਆਪਣੀ ਜਿਹੜੀ ਕਮਿਊਨਿਟੀ ਹੈ ਜਾਂ ਤੁਹਾਡੇ ਇੰਨੇ ਤੁਹਾਡੇ ਹੋਰ ਚੱਲ ਸੰਸਥਾ ਚੱਲੀ, ਉਹਨਾਂ ਕਦੀ ਅਪਰੋਚ ਨਹੀਂ ਕੀਤੀ?
ਨਹੀਂ ਜੀ, ਉਹਨਾਂ ਵੀ ਨਹੀਂ, ਕਿਸੇ ਨੇ ਵੀ ਨਹੀਂ, ਕੋਈ ਨਹੀਂ ਸੁਣਦਾ ਮਾੜੇ ਦੀ।
ਪਿੰਡ ਦੇ ਵਿੱਚ ਇੰਨੇ NRI ਵੀਰ ਨੇ ਜਿਹੜੇ ਮਤਲਬ ਬਾਹਰ ਅੰਦਰ ਜਾ ਕੇ ਸਮਾਜ ਸੇਵੀ ਨੇ ਜਾਂ ਹੋਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ ਜਾਂ ਉੱਥੋਂ ਦੇਖ ਕੇ ਕੋਈ ਵੀਡੀਓ ਦੇਖ ਕੇ ਤੇ ਉੱਥੇ ਮਦਦ ਕਰਦੇ, ਤੁਹਾਡੇ ਤੱਕ ਕਦੀ ਪਹੁੰਚ ਨਹੀਂ ਕੀਤੀ?
ਵੇਖੋ ਜੀ, ਜਿਹੜਾ ਵੀ ਕੋਈ ਸਮਾਜ ਸੇਵੀ, ਜਿੱਥੇ ਕੋਈ ਕਿਸੇ ਦੀ ਫਰਮਾਇਸ਼ ਜਿਹੜੀ ਚੱਲ ਜਾਂਦੀ ਆ, ਅੱਜ ਕੱਲ੍ਹ ਸਾਰੇ ਕੰਮ ਹੀ ਫਰਮਾਇਸ਼ੀ ਹੈ। ਜਿਹੜਾ ਕੋਈ ਕਿਸੇ ਚੱਜ ਦੀ ਫਰਮਾਇਸ਼ ਲੈ ਜਾਂਦਾ, ਉਹਦਾ ਕੰਮ ਕੋਈ ਸਾਰੀਆਂ ਸੰਸਥਾ ਵੀ ਕਰੀ ਜਾਂਦੀਆਂ ਨੇ। ਅਤੇ ਸਾਡੇ ਤੱਕ ਤਾਂ ਕੋਈ ਇੱਦਾਂ ਦਾ ਵੀ ਨਹੀਂ ਪਹੁੰਚਿਆ ਅਤੇ ਨਾ ਸਾਡੀ ਫਰਮਾਇਸ਼ ਹੀ ਕੀਤੀ ਕਿਸੇ ਨੇ।
ਨਹੀਂ ਕੀਤੀ। ਹੁਣ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਾਂ ਇੱਦਾਂ ਦੇ ਲੋੜਵੰਦ ਪਰਿਵਾਰ ਨੇ ਜਿਹੜੀ ਲੋਕਾਂ ਦੀ ਮਦਦ ਕਰਦੇ ਨੇ, ਕੀ ਕਿੱਦਾਂ ਦੀ ਮਦਦ ਕਰਦੇ ਨੇ?
ਸਾਡੀ ਤਾਂ ਵੈਸੇ ਇਹੋ ਹੀ ਬੇਨਤੀ ਹੈ ਵੀ ਵਧੀਆ ਬੰਦਿਆਂ ਤੱਕ ਸਾਡੀ ਵੀਡੀਓ ਪਹੁੰਚੇ ਅਤੇ ਕੋਈ ਸਾਡੀ ਵੀ ਸੁਣੇ, ਸਾਡੀ ਵੀ ਹੈਲਪ ਕੋਠਿਆਂ ਦੀ ਜਾਂ ਕੋਈ ਬਿਜ਼ਨਸ ਦੀ ਕੋਈ ਕੰਮ ਸਾਨੂੰ ਖੋਲ੍ਹ ਕੇ ਦਿੱਤਾ ਜਾਵੇ, ਅਤੇ ਇਹੋ ਹੀ ਬੇਨਤੀ ਹੈ ਸਾਡੀ।
ਮਤਲਬ ਤੁਹਾਡੇ ਮਤਲਬ ਕੰਮ ਦਾ ਵੀ ਜਿਹੜਾ ਤੁਹਾਨੂੰ ਕੋਈ ਕਰਕੇ ਦਿੱਤਾ ਜਾਵੇ, ਆਹ ਕਮਰੇ ਵੀ ਜਿਹੜੇ ਡਿੱਗਣ ਡੇ, ਇਹਨਾਂ ਦੀ ਵੀ ਜਿਹੜੀ ਆ ਭਰਪਾਈ ਜਿਹੜੀ ਕਰਕੇ ਦਿੱਤੀ ਜਾਵੇ।
ਹਾਂਜੀ ਹਾਂਜੀ।
ਸੋ ਇਹ ਸਨ ਲੋੜਵੰਦ ਪਰਿਵਾਰ, ਹੈਂਡੀਕੈਪ ਪਰਿਵਾਰ, ਜਿਹੜੇ ਕੁਝ ਚੱਲ ਫਿਰ ਨਹੀਂ ਸਕਦੇ, ਕੋਈ ਦਹਾਂ ਨਹੁੰ ਦੀ ਕਿਰਤ ਨਹੀਂ ਕਰ ਸਕਦੇ। ਇੱਕ ਤਾਂ ਮਤਲਬ ਕਹਿੰਦੇ ਨੇ ਵੀ ਜਾਂ ਕੁਝ ਜਿਹੜੇ NRI ਵੀਰ ਨੇ, ਸਮਾਜ ਸੇਵੀ ਸੰਸਥਾ ਨੇ, ਸਾਨੂੰ ਕੁਝ ਬਹਿ ਕੇ ਜਿਹੜਾ ਇਨਕਮ ਦਾ ਜਿਹੜਾ ਕੋਈ ਸਾਧਨ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਪਰਿਵਾਰ ਦੀ ਜਿਹੜੀ ਅਸੀਂ ਭਰਪਾਈ ਕਰ ਸਕੀਏ। ਕੁਝ ਜਿਹੜੇ ਕਮਰੇ ਜਿਹੜੇ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਆ, ਇਹ ਵੀ ਜਿਹੜੇ ਨੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ, ਇਹ ਜ਼ੀਰੋ ਫੇਟ ਤੇ ਆ ਕੇ ਜ਼ਰੂਰ ਇੱਕ ਰਿਐਲਿਟੀ ਚੈੱਕ ਕਰਾਉਣ। ਬਹੁਤ ਵੱਡੇ ਰਿਸਕ ਤੇ ਮੈਂ ਕੈਮਰਾ ਨੂੰ ਫੇਰ ਕਹਾਂਗਾ ਕਿ ਇੱਕ ਵਾਰੀ ਫੇਰ ਜਿਹੜੀ ਤਸਵੀਰ ਜਿਹੜੀ ਆ ਆਪਣੇ ਦਰਸ਼ਕਾਂ ਨੂੰ ਸਾਂਝੀ ਕਰ ਦਿੱਤੀ ਜਾਏ। ਦੇਖੋ, ਇਹਦੇ ਕਰਕੇ ਜਿਹੜੀ ਇੱਟ ਆ ਫੇਰ ਜਿਹੜੀ ਉੱਤੋਂ ਜਿਹੜੀ ਆ ਇਹ ਡਿੱਗਦੀ ਹੋਈ ਆ, ਕਿਸੇ ਟਾਈਮ ਵੀ ਜਿਹੜੀ ਇੱਟ ਡਿੱਗ ਸਕਦੀ। ਛੋਟੇ ਛੋਟੇ ਬੱਚੇ ਨੇ ਇਸ ਕਮਰੇ ਦੇ ਵਿੱਚ ਜਿਹੜੇ ਸੌਂਦੇ ਨੇ। ਸੋ ਕੱਚੀਆਂ ਜਿਹੜੀਆਂ ਨੇ ਕੰਧਾਂ ਨੇ ਤੇ ਬਿਲਕੁਲ ਜਦੋਂ ਬਰਸਾਤ ਜਦੋਂ ਜ਼ਿਆਦਾ ਪੈਂਦੀ ਹੈ ਜਾਂ ਝੜੀ ਲੱਗਦੀ ਆ ਤਾਂ ਪਾਣੀ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਇੱਟਾਂ ਦੇ ਵਿੱਚ ਜ਼ਰੂਰ ਮਾਰ ਕਰ ਦਿੰਦਾ। ਸੋ ਇੱਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਇਹਨਾਂ ਤੱਕ ਜ਼ਰੂਰ NRI ਵੀਰ, ਸਮਾਜ ਸੇਵੀ ਸੰਸਥਾ ਜਾਂ ਜਿਹੜੇ ਸਿੰਗਰ ਨੇ ਜਾਂ ਲੋੜਵੰਦ ਪਰਿਵਾਰਾਂ ਲਈ ਮਦਦਗਾਰ ਸਾਬਤ ਹੋ ਰਹੇ ਨੇ, ਸੋ ਇਹਨਾਂ ਦੀ ਵੀ ਜਿਹੜੀ ਮਦਦ ਜ਼ਰੂਰ ਸਾਬਤ ਕਰਨ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।